ਸਾਡਾ ਬੱਚਾ ਵਾਪਸ ਆ ਗਿਆ ਦੂਰੀ। ਸਾਨੂੰ ਜਿੰਨੀ ਖੁਸ਼ੀ ਆ ਉਨੀ ਕਿਸੇ ਨੂੰ ਨਹੀਂ ਹੈ। ਸਾਨੂੰ ਆਇਆ ਸਾਡਾ ਸ਼ੁਭ ਵਾਪਸ ਆ ਗਿਆ। ਅਸੀਂ ਨਾਮ ਵੀ ਉਹਦਾ ਸ਼ੁਭ ਹੀ ਰੱਖਾਂਗੇ।
ਸਾਡਾ ਬਹੁਤ ਲਾਇਕ ਬੱਚਾ ਸੀਗਾ, ਪਰ ਸਾਡਾ ਮੁੜ ਕੇ ਵਾਪਸ ਆ ਗਿਆ। ਸਾਨੂੰ ਬਹੁਤ ਖੁਸ਼ੀ ਹੈਗੀ।
ਤੇ ਜਿੱਥੇ ਵੀ ਮਿਲਦਾ ਸਾਨੂੰ ਪੂਰਾ ਚਾਹ ਕੇ ਮਿਲਦਾ।
ਅੱਛਾ।
ਹਾਂਜੀ, ਬਹੁਤ ਪਿਆਰ ਕਰਦਾ ਸੀ। ਛੋਟਾ ਜਿਹਾ ਸੀ ਜਦੋਂ ਜਦੋਂ ਮੇਰਾ ਬੱਚਾ ਉੱਥੇ ਪੜ੍ਹਦਾ ਸੀ, ਬੇਟਾ ਮੇਰਾ ਇਹ ਸਕੂਲ 'ਚ, ਤੇ ਉਹ ਸਾਨੂੰ ਬਹੁਤ ਚਾਹ ਕੇ ਮਿਲਦਾ।
ਬਹੁਤ ਖੁਸ਼ੀ ਹੈ ਜੀ, ਸਾਡਾ ਬੱਚਾ ਵਾਪਸ ਆ ਗਿਆ ਦੂਰੀ।
ਹੂੰ
ਸਾਨੂੰ ਜਿੰਨੀ ਖੁਸ਼ੀ ਆ ਉਨੀ ਕਿਸੇ ਨੂੰ ਨਹੀਂ ਹੈ। ਸਾਡਾ ਆਪਦਾ ਦਿਲੋਂ ਬੱਚਾ ਸਾਡਾ ਇੱਕ ਘਰ ਹੀ ਸੀ ਜੀ। ਚਾਚੀ ਆ ਮੈਂ ਉਹਦੀ। ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਨਾ ਤੁਸੀਂ ਭਾਵੁਕ ਨਾ ਹੋਵੋ, ਬੜਾ ਅ, ਖੁਸ਼ੀ ਦਾ ਦਿਨ ਹੈ ਅੱਜ।
ਹਾਂਜੀ, ਉਹ ਤਾਂ ਹੈ। ਸਾਨੂੰ ਆਇਆ ਸਾਡਾ ਸ਼ੁਭ ਵਾਪਸ ਆ ਗਿਆ। ਅਸੀਂ ਨਾਮ ਵੀ ਉਹਦਾ ਸ਼ੁਭ ਹੀ ਰੱਖਾਂਗੇ।
ਸ਼ੁਭ ਹੀ ਰੱਖੋਗੇ?
ਹਾਂਜੀ, ਸ਼ੁਭ ਹੀ ਰੱਖਾਂਗੇ ਉਹਦਾ ਨਾਮ ਅਸੀਂ।
ਪਿਤਾ ਬਲਕੌਰ ਹੋਰਾਂ ਨੇ ਵੀ ਜਦੋਂ ਇਹ ਜਾਣਕਾਰੀ ਦਿੱਤੀ, ਗੋਦੀ ਚੁੱਕਿਆ ਹੋਇਆ ਸੀ, ਉਹਨਾਂ ਨੇ ਵੀ ਕਿਹਾ ਕਿ ਲੱਖਾਂ ਕਰੋੜਾਂ ਅ, ਰੂਹਾਂ ਦੀ ਅਰਦਾਸਾਂ ਸਦਕਾ ਹੀ ਰੱਬ ਨੇ ਸਾਡੀ ਝੋਲੀ ਛੋਟਾ ਸ਼ੁਭ ਪਾਇਆ। ਉਹਨਾਂ ਨੇ ਵੀ ਸ਼ੁਭ ਨਾਮ ਹੀ ਮੈਂਸ਼ਨ ਕੀਤਾ ਉੱਥੇ।
ਹਾਂਜੀ ਹਾਂਜੀ, ਅਸੀਂ ਨਾਂ ਹੀ ਉਹਦਾ ਸ਼ੁਭੂ ਰੱਖਾਂਗੇ। ਅਸੀਂ ਸ਼ੁਰੂ ਤੋਂ ਗੱਗੂ ਤੇ ਸ਼ੁਭ ਜ਼ਿਆਦਾ ਕਹਿੰਦੇ ਆ ਜੀ। ਘਰੇ ਤਾਂ ਅਸੀਂ ਪਿਆਰ ਨਾਲ ਗੱਗੂ ਕਹਿੰਦੇ ਆ ਉਹਨੂੰ। ਸਾਡਾ ਬਹੁਤ ਪਿਆਰਾ ਬੱਚਾ ਸੀ।
ਕਦੇ ਕਦੇ ਵੀ ਸਿੱਧੂ ਮੂਸੇਵਾਲਾ ਨੇ ਅ, ਇਹ ਨਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਬਹੁਤ ਵੱਡਾ ਕਲਾਕਾਰ ਹਾਂ। ਜਿੰਨੀ ਸਿੱਧੂ ਮੂਸੇਵਾਲਾ ਦੀ ਚੜ੍ਹਤ ਹੈਗੀ ਸੀ, ਹਰ ਕਿਸੇ ਨੂੰ ਪ੍ਰੇਮ ਨਾਲ ਮਿਲਣਾ।
ਉਹ ਹਰੇਕ ਨਾਲ ਪਿਆਰ ਨਾਲ ਬੋਲਦੇ ਸੀ। ਬਹੁਤ ਪਿਆਰ ਸੀ ਉਹਦਾ ਹਰੇਕ ਨਾਲ, ਕੋਈ ਵੀ ਆ, ਭਾਵੇਂ ਉੱਚਾ ਏ ਭਾਵੇਂ ਨੀਵਾਂ ਏ, ਇੰਨਾ ਪਿਆਰ ਸੀ ਨਾ, ਸਾਡੇ ਬੱਚੇ ਵਰਗਾ ਕੋਈ ਨਹੀਂ ਬਣ ਸਕਦਾ। ਜਿਹੜਾ ਸਾਡਾ ਬੱਚਾ ਸੀ ਨਾ, ਬਾਹਲਾ ਲਾਇਕ ਬੱਚਾ ਸੀ।
ਕੀ ਕੀ ਤਿਆਰੀਆਂ ਕਰ ਲਈਆਂ? ਮੈਂ ਦੇਖਿਆ ਗੇਟ ਤੇ ਬਾਹਰ ਤੁਸੀਂ ਸਜਾਤਾ ਹੈ ਸਾਰਾ ਅ, ਗੁਬਾਰਿਆਂ ਦੇ ਨਾਲ, ਬੁਆਏ ਲਿਖਿਆ ਹੈ। ਤਾਂ ਕੀ ਕੀ ਤਿਆਰੀਆਂ ਕਰ ਲਈਆਂ ਹੋਈਆਂ ਇਸ ਹਵੇਲੀ ਦੇ ਵਿੱਚ?
ਹਾਲੇ ਤਾਂ ਜੀ ਬਾਕੀ ਆ, ਹਾਲੇ ਤਾਂ ਕੁਝ ਵੀ ਨਹੀਂ।
ਅੱਛਾ।
ਹਾਂਜੀ, ਹਾਲੇ ਤਾਂ ਵਾਹਵਾ ਤਿਆਰੀ ਹੋਊਗੀ ਜੀ।
ਅੱਛਾ।
ਸਾਨੂੰ ਇੰਨੀ ਜ਼ਿਆਦਾ ਖੁਸ਼ੀ ਹੈ ਨਾ, ਬਹੁਤ ਜ਼ਿਆਦਾ ਖੁਸ਼ੀ ਹੈ।
ਅੱਛਾ, ਭੰਗੜੇ ਹੀ ਪਾਏ ਨੇ।
ਹਾਂਜੀ, ਸ਼ਾਮ ਨੂੰ ਵੀ ਭੰਗੜੇ ਪੈਣਗੇ ਜੀ।
ਅੱਛਾ।
ਹਾਂਜੀ, ਭੰਗੜਾ ਗਰੁੱਪ ਵਾਲੇ ਆਉਣਗੇ।
ਅੱਛਾ।
ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ।
ਜੀ।
ਬਹੁਤ ਬਹੁਤ ਧੰਨਵਾਦ।
ਜੀ ਜੀ ਜੀ।
ਮੈਥੋਂ ਅੱਗੇ ਨਹੀਂ ਬੋਲਿਆ ਜਾਣਾ ਜੀ।
ਅ, ਤੁਸੀਂ ਕੀ ਲੱਗਦੇ ਸੀ ਸਿੱਧੂ ਮੂਸੇਵਾਲੇ? ਸਤਿ ਸ੍ਰੀ ਅਕਾਲ ਜੀ।
ਦਾਦੀ ਆ ਜੀ।
ਅੱਛਾ, ਦਾਦੀ ਹੋ ਤੁਸੀਂ।
ਹਾਂਜੀ ਹਾਂਜੀ।
ਕਿਵੇਂ ਅ, ਮਹਿਸੂਸ ਹੋ ਰਿਹਾ ਤੁਹਾਨੂੰ? ਹਰ ਕਿਸੇ ਨੂੰ ਖੁਸ਼ੀਆਂ ਚੜੀਆਂ ਹੋਈਆਂ ਨੇ ਅੱਜ।
ਖੁਸ਼ੀਆਂ ਬੇਟਾ, ਬਹੁਤ ਖੁਸ਼ੀ ਹੈ ਸਾਨੂੰ।
ਹੂੰ
ਹਾਂ, ਬਹੁਤ ਲਾਇਕ ਬੱਚਾ ਸੀਗਾ, ਬਹੁਤ ਖੁਸ਼ੀ ਹੈਗੀ।
ਹੂੰ
ਹਾਂ, ਧਰਤੀ ਤੇ ਪੈਰ ਨਹੀਂ ਲੱਗਦਾ ਸਾਡਾ।
ਅੱਛਾ।
ਹਾਂਜੀ।
ਨੱਚਿਆ ਤੁਸੀਂ ਕਿ ਨੱਚਣਾ ਜੇ? ਕਹਿੰਦੇ ਰਾਤ ਨੂੰ ਗਰੁੱਪ ਵੀ ਬੁਲਾਇਆ ਹੈ ਨੱਚਣ ਦੇ ਲਈ, ਗਾਣੇ ਗਾਉਣਗੇ ਆ ਕੇ।
ਮੈਂ ਤਾਂ ਨਾ ਹਾਂ, ਨੱਚਾਂਗੇ ਜੀ, ਨੱਚਾਂਗੇ, ਹਾਂ ਨੱਚਾਂਗੇ ਬੇਟਾ। ਹਾਂ, ਸਾਡਾ ਬਹੁਤ ਲਾਇਕ ਬੱਚਾ ਸੀਗਾ, ਪਰ ਸਾਡਾ ਮੁੜ ਕੇ ਵਾਪਸ ਆ ਗਿਆ। ਸਾਨੂੰ ਬਹੁਤ ਖੁਸ਼ੀ ਹੈਗੀ।
ਜੀ।
ਹਾਂ ਜੀ।
ਤੁਹਾਨੂੰ ਕੀ ਸਿੱਧੂ ਕਹਿੰਦਾ ਹੁੰਦਾ ਸੀ?
ਸਾਨੂੰ ਮੈਨੂੰ ਦਾਦੀ ਕਹਿੰਦਾ ਸੀਗਾ।
ਅੱਛਾ, ਤਾਂ ਹੁਣ ਦੁਬਾਰਾ ਛੋਟਾ ਸ਼ੁਭ ਆਇਆ ਹੈ, ਉਹ ਵੀ ਤੁਹਾਨੂੰ ਕਿਹਾ ਕਰੇਗਾ?
ਹਾਂਜੀ। ਹਾਂਜੀ ਹਾਂਜੀ, ਸਾਡੇ ਘਰੇ ਵੱਧ ਰਹਿੰਦਾ ਸੀਗਾ। ਹਾਂ।
ਕੰਨਾਂ ਨੂੰ ਸਕੂਨ ਮਿਲੇਗਾ ਹੁਣ ਤੁਹਾਨੂੰ, ਹੈਂ?
ਹਾਂਜੀ, ਸਾਨੂੰ ਸਕੂਨ ਮਿਲੇਗਾ ਬਹੁਤ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ? ਤੁਸੀਂ ਕੀ ਲੱਗਦੇ ਸੀ?
ਮੈਂ ਤਾਈ ਲੱਗਦੀ ਹਾਂ ਜੀ ਉਹਦੀ।
ਅੱਛਾ, ਕਿੰਨੀ ਖੁਸ਼ੀ ਹੈ ਤੁਹਾਨੂੰ?
ਹਰਬੰਸ ਕੌਰ ਮੇਰਾ ਨਾਮ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਡਾ ਬੱਚਾ ਵਾਪਸ ਆ ਗਿਆ।
ਹਾਂਜੀ।
ਤੇ ਜਿੱਥੇ ਵੀ ਮਿਲਦਾ ਸਾਨੂੰ ਪੂਰਾ ਚਾਹ ਕੇ ਮਿਲਦਾ।
ਅੱਛਾ,
ਹਾਂਜੀ, ਬਹੁਤ ਪਿਆਰ ਕਰਦਾ ਸੀ। ਛੋਟਾ ਜਿਹਾ ਸੀ ਜਦੋਂ ਜਦੋਂ ਮੇਰਾ ਬੱਚਾ ਉੱਥੇ ਪੜ੍ਹਦਾ ਸੀ, ਬੇਟਾ ਮੇਰਾ ਇਹ ਸਕੂਲ 'ਚ, ਤੇ ਉਦੋਂ ਸਾਨੂੰ ਬਹੁਤ ਚਾਹ ਕੇ ਮਿਲਦਾ। ਤੇ ਉਹ ਵੀ ਸਾਨੂੰ ਜੇ ਰਾਹ ਖੜੇ 'ਚ ਬਹੁਤ ਜ਼ਿਆਦਾ ਮਿਲਦਾ, ਬਹੁਤ ਪਿਆਰ ਕਰਦਾ ਸੀ। ਤੇ ਅਸੀਂ ਗੱਗੂ ਹੀ ਕਹਿੰਦੇ ਸੀ ਉਹਨੂੰ ਪਹਿਲਾਂ ਤੋਂ।
ਹੁਣ ਜਦੋਂ ਛੋਟਾ ਗੱਗੂ ਆਏਗਾ, ਉਹ ਵੀ ਸਕੂਲ ਜਾਇਆ ਕਰੇਗਾ। ਹੁਣ ਹੁਣ ਸਾਰੀਆਂ ਉਹ ਯਾਦਾਂ ਪੁਰਾਣੀਆਂ ਤੁਹਾਡੀਆਂ ਤਾਜ਼ਾ ਹੋ ਗਈਆਂ ਹੋਣੀਆਂ।
ਹਾਂਜੀ, ਹੁਣ ਵੀ ਗੱਗੂ ਹੀ ਕਿਹਾ ਕਰਾਂਗੇ ਜੀ। ਤੇ ਸਾਨੂੰ ਬਹੁਤ ਜ਼ਿਆਦਾ ਉਹਦਾ ਹੁਣ ਅੱਜ ਬਹੁਤ ਜ਼ਿਆਦਾ ਪਿਆਰ ਆ ਤੇ ਬਹੁਤ ਜ਼ਿਆਦਾ ਉਹ ਹੈਗਾ, ਚਾਅ ਹੈਗਾ।
ਜੀ।
ਹਾਂਜੀ।
ਅਹ ਤੁਸੀਂ ਕੀ ਲੱਗਦੇ ਸੀ, ਤੁਹਾਡਾ ਕੀ ਨਾਮ ਹੈ?
ਤਾਈ ਜੀ ਲੱਗਦੀ ਸੀ ਵੀਰ ਜੀ।
ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਪਰਮਾਤਮਾ ਦਾ ਸ਼ੁਕਰ ਅਦਾ ਕਰਾਂਗੇ, ਉਸ ਤੋਂ ਬਾਅਦ ਸਾਡੀ ਵੀਰ ਜੀ ਤੇ ਸਾਡੀ ਦੀਦੀ ਨੂੰ ਬਹੁਤ ਬਹੁਤ ਵਧਾਈਆਂ। ਤੇ ਸਾਡਾ ਸ਼ੁਭ ਸੀ ਜਿਹੜਾ ਉਹ ਵਾਪਸ ਮੁੜ ਗਿਆ, ਸਾਨੂੰ ਬਹੁਤ ਖੁਸ਼ੀ ਹੋਈ ਆ, ਸਾਡੇ ਕੋਲੇ ਵਾਪਸ ਆ ਗਿਆ ਤੇ ਬਸ।
ਹੂੰ ਅੱਛਾ, ਭੰਗੜੇ ਪਾ ਲਏ ਆ?
ਨਹੀਂ, ਹੁਣ ਅਸੀਂ ਖੁਸ਼ੀ ਮਨਾਵਾਂਗੇ। ਦੀਦੀ ਆਈ ਤਾਂ ਅਸੀਂ ਵੱਖਰੀ ਖੁਸ਼ੀ ਮਨਾਵਾਂਗੇ, ਹੁਣ ਸਾਡੀ ਵੱਖਰੀ ਖੁਸ਼ੀ ਆ।
ਅੱਛਾ, ਉਹਦੀ ਵੱਖਰੀ ਤਿਆਰੀ ਕੀਤੀ ਹੋਈ ਤੁਸੀਂ?
ਹਾਂ, ਉਹਦੀ ਵੱਖਰੀ ਆ ਵੀਰ ਜੀ।
ਉਦੋਂ ਫਿਰ ਗਿੱਧਾ ਪਾਇਆ ਜਾਏਗਾ ਹਵੇਲੀ ਦੇ ਅੱਗੇ।
ਪਾਵਾਂਗੇ ਜੀ ਜ਼ਰੂਰ, ਗਿੱਧਾ ਗੁੱਧਾ ਸਾਰਾ ਕੁਝ ਪਾਵਾਂਗੇ, ਨੱਚਾਂਗੇ ਟੱਪਾਂਗੇ, ਬਹੁਤ ਕੁਝ ਕਰਾਂਗੇ।
ਮੈਂ ਚਾਹੁੰਦਾ ਹੁਣ ਵੀ ਤੁਸੀਂ ਨੱਚ ਕੇ ਦਿਖਾ ਦਿਓ।
ਕੋਈ ਨਾ, ਨੱਚਾਂਗੇ ਜੀ।
ਆਉਣ ਦੇ ਵੀਰੇ ਗਿੱਧੇ ਵਾਲਿਆਂ ਨੂੰ, ਅਸੀਂ ਨੱਚਾਂਗੇ।
ਅੱਛਾ।